ਧੂਰੀ ਪੁਲਿਸ ਪ੍ਰਸ਼ਾਸਨ ਵੱਲੋਂ ਭਾਰੀ ਪੁਲਿਸ ਪਾਰਟੀ ਨਾਲ ਸ਼ੱਕੀ ਇਲਾਕਿਆਂ 'ਚ ਚਲਾਇਆ ਗਿਆ ਸਰਚ ਆਪਰੇਸ਼ਨ। ਕਾਸੋ ਆਪਰੇਸ਼ਨ ਤਹਿਤ ਕਈ ਇਲਾਕਿਆਂ 'ਚ ਚਲਾਇਆ ਗਿਆ ਸਰਚ ਆਪਰੇਸ਼ਨ। ਐਸਪੀਡੀ ਸੰਗਰੂਰ ਵੱਲੋਂ ਭਾਰੀ ਪੁਲਿਸ ਫੋਰਸ ਨਾਲ ਧੂਰੀ ਦੀਆਂ ਵੱਖ-ਵੱਖ ਬਸਤੀਆਂ 'ਚ ਬਾਰੀਕੀ ਦੇ ਨਾਲ ਚੈਕਿੰਗ ਕੀਤੀ ਗਈ। ਸ਼ੱਕੀ ਵਿਅਕਤੀਆਂ ਦੇ ਸ਼ੱਕੀ ਵਹੀਕਲਾਂ ਨੂੰ ਲਿਆ ਗਿਆ ਕਬਜ਼ੇ ਦੇ ਵਿੱਚ। ਨਸ਼ਾ ਵਾਲਿਆਂ ਦੇ ਘਰਾਂ ਤੇ ਪੁਲਿਸ ਵੱਲੋਂ ਲਗਾਏ ਗਏ ਨੋਟਿਸ। ਜ਼ਿਲ੍ਹਾ ਸੰਗਰੂਰ ਦੇ ਐਸਐਸਪੀ ਸਰਤਾਜ ਸਿੰਘ ਚਹਿਲ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ, ਤੁਸੀਂ ਵੀ ਸੁਣੋ।
ਅੱਜ ਮਾਨਯੋਗ ਡੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਪੂਰੇ ਪੰਜਾਬ ਭਰ ਦੇ ਵਿੱਚ ਸੂਬਾ ਪੱਧਰੀ cordon and search operation, CASO operation ਜਾਰੀ ਨੇ। ਇਹਦੇ ਤਹਿਤ ਅੱਜ ਅਸੀਂ ਆਪਣੇ ਇਹ ਬਾਜ਼ੀਗਰ ਬਸਤੀ ਦੇ ਵਿੱਚ ਆ ਕੇ ਵੱਡੇ ਪੱਧਰ ਤੇ ਫੋਰਸ ਨਾਲ ਘੇਰਾਬੰਦੀ ਕਰਕੇ ਤੇ ਇਹ ਕਾਸੋ ਆਪਰੇਸ਼ਨ ਕਰ ਰਹੇ ਹਾਂ। ਸਾਡਾ ਇਸ ਦੇ ਵਿੱਚ ਏਮ ਇਹੀ ਹੈ ਕਿ ਅਸੀਂ ਮਾੜੇ ਅਨਸਰਾਂ ਨੂੰ ਤੇ ਉਹਨਾਂ ਦੇ ਮਨਾਂ ਵਿੱਚ ਇਹ ਸਹਿਮ ਪਾਈਏ ਕਿ ਉਹ ਗਲਤ ਕੰਮ ਨਹੀਂ ਕਰ ਸਕਦੇ, ਉਹ ਸਾਡੇ ਏਰੀਆ ਵਿੱਚ ਨਸ਼ਾ ਨਹੀਂ ਵੇਚ ਸਕਦੇ ਤੇ ਜਿਹੜੇ ਸਾਡੇ ਸਿਟੀਜ਼ਨਸ ਨੇ, ਸਾਡੇ ਨਾਗਰਿਕ ਨੇ, ਅਸੀਂ ਉਹਨਾਂ ਨੂੰ ਇਹ ਹੌਸਲਾ ਦਿਵਾਉਣਾ ਚਾਹੁੰਦੇ ਹਾਂ, ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ ਕਿ ਅਸੀਂ ਉਹਨਾਂ ਦੇ ਨਾਲ ਹਾਂ ਤੇ ਮਾੜੇ ਅਨਸਰਾਂ ਦੇ ਖਿਲਾਫ ਅਸੀਂ ਲਗਾਤਾਰ ਕਾਰਵਾਈ ਕਰਦੇ ਜਾਵਾਂਗੇ।
ਦੇਖੋ, ਜਿੱਦਾਂ ਪੰਜਾਬ ਸਰਕਾਰ ਵੱਲੋਂ ਬੜਾ ਜਿਹੜਾ ਅਹਿਮ ਜਿਹੜਾ ਚਲਾਇਆ ਜਾ ਰਿਹਾ ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਤਹਿਤ ਮਾਨਯੋਗ ਸਾਡੇ ਡੀਜੀਪੀ ਸਾਹਿਬ ਅਤੇ ਸ਼੍ਰੀ ਸਰਤਾਜ ਸਿੰਘ ਚਹਿਲ ਆਈਪੀਐਸ ਐਸਐਸਪੀ ਸੰਗਰੂਰ ਵੱਲੋਂ ਅੱਜ ਅਸੀਂ ਧੂਰੀ ਵਿਖੇ ਇੱਕ ਜਿਹੜੀ ਆ ਬਸਤੀ ਆ, ਉੱਥੇ ਕਾਸੋ ਆਪਰੇਸ਼ਨ ਕਰਨ ਆ ਰਹੇ ਹਾਂ, ਜੋ ਕਿ ਸਾਡਾ ਇਹ ਡਰੱਗ ਹੌਟਸਪੌਟ ਹੈ। ਤਕਰੀਬਨ ਇੱਥੇ ਇਹ ਬਸਤੀ ਵਿੱਚ 20 ਤੋਂ 25 ਘਰ ਇਹੋ ਜਿਹੇ ਨੇ ਜਿਨ੍ਹਾਂ ਦੇ ਹਰੇਕ ਮੈਂਬਰ ਤੇ ਐਨਡੀਪੀਐਸ ਦੇ 5, 7, 7, 10-10 ਪਰਚੇ ਦਰਜ ਨੇ। ਤੇ ਅੱਜ ਮੈਂ ਐਸਪੀਡੀ ਸੰਗਰੂਰ, ਮੇਰੇ ਨਾਲ ਡੀਐਸਪੀ ਧੂਰੀ ਦਮਨ ਜੀ, ਐਸਐਚਓ ਧੂਰੀ, ਸਦਰ ਧੂਰੀ, ਸਿਟੀ ਧੂਰੀ ਤੇ ਹੋਰ ਸਾਡੀ ਜ਼ਿਲ੍ਹੇ ਦੀ ਤਕਰੀਬਨ 150 ਤੋਂ 200 ਜਿਹੜੇ ਅਸੀਂ ਜਵਾਨ ਵਿੱਚ ਇਨਕਲੂਡਿੰਗ ਲੇਡੀ ਸਟਾਫ ਅੱਜ ਇਸ ਬਸਤੀ ਦੀ ਆਪਣਾ ਕਾਸੋ ਆਪਰੇਸ਼ਨ ਕਰਨ ਆਏ ਹਾਂ।
ਇਸ ਦਾ ਮੁੱਖ ਮਕਸਦ ਇਹ ਆ ਵੀ ਜਦੋਂ ਅਸੀਂ ਇਹ ਕਾਸੋ ਆਪਰੇਸ਼ਨ ਕਰਦੇ ਹਾਂ ਤਾਂ ਸਾਰਾ ਅਸੀਂ ਏਰੀਆ ਜਿਹੜਾ ਹੈਗਾ ਇਹ ਨਾਕਾਬੰਦੀ ਕਰਕੇ ਪੂਰਾ ਬਲੌਕ ਕਰਦੇ ਹਾਂ ਅਤੇ ਫਿਰ ਵੱਖਰੀਆਂ ਸਰਚ ਟੀਮਾਂ ਬਣਾ ਕੇ ਜਿਹੜੇ ਸਾਡੇ ਹੌਟਸਪੌਟ ਸ਼ੱਕੀ ਘਰ ਹੁੰਦੇ ਨੇ, ਜਿਹੜੇ ਨਸ਼ਾ ਵੇਚਦੇ ਆ, ਉਹਨਾਂ ਦੀ ਅਸੀਂ ਤਲਾਸ਼ੀ ਕਰਦੇ ਹਾਂ, ਤਲਾਸ਼ੀ ਅਭਿਆਨ ਕਰਦੇ ਹਾਂ। ਅਤੇ ਉਸ ਦਾ ਜਿਹੜਾ ਮੁੱਖ ਮੰਤਵ ਇਹ ਆ ਵੀ ਜਿਹੜੇ ਬੈਡ ਐਲੀਮੈਂਟਸ ਨੇ, ਜਿਹੜੇ ਇਹ ਨਸ਼ਾ ਤਸਕਰ ਨੇ, ਵੀ ਇਹਨਾਂ ਨੂੰ ਅਸੀਂ ਨਸ਼ਾ ਵੇਚਣ ਤੋਂ ਰੋਕਣਾ ਅਤੇ ਇਹਨਾਂ ਦਾ ਜਿਹੜਾ ਇਹਨਾਂ ਨੂੰ ਸਿਰ ਨਹੀਂ ਚੱਕਣ ਦੇਣਾ, ਤਾਂ ਜੋ ਜਿਹੜੇ ਆਮ ਪਬਲਿਕ ਆ ਉਹ ਉਹਨਾਂ 'ਚ ਵਿਸ਼ਵਾਸ ਬਣਿਆ ਰਹੇ ਕਿ ਜਿਹੜੀ ਪੰਜਾਬ ਪੁਲਿਸ ਆ ਜਿਹੜੀ ਉਹ ਇਹ ਨਸ਼ਿਆਂ ਦੇ ਵਿਰੁੱਧ ਵਧੀਆ ਕੰਮ ਕਰ ਰਹੀ ਆ। ਅੱਜ ਅਸੀਂ ਤਕਰੀਬਨ 5 ਤੋਂ 7 ਜਿਹੜੇ ਸ਼ੱਕੀ ਮੋਟਰਸਾਈਕਲ ਕਾਬੂ ਕੀਤੇ ਆ ਅਤੇ 5-4 ਜਿਹੜੇ ਅਸੀਂ ਆਪਣਾ ਸ਼ੱਕੀ ਬੰਦੇ ਵੀ ਅੱਜ ਚੈੱਕ ਕੀਤੇ ਆ, ਰਾਉਂਡ ਅਪ ਵੀ ਕੀਤੇ ਆ ਅਤੇ ਅੱਗੇ ਜੋ ਉਹਨਾਂ ਤੋਂ ਕੋਈ ਰਿਕਵਰੀ ਹੁੰਦੀ ਆ ਉਹ ਤੁਹਾਨੂੰ ਬਾਅਦ 'ਚ ਦੇ ਦਿੱਤੀ ਜਾਊਗੀ।
ਸਰ, ਅੱਜ ਕਿੰਨੇ ਘਰਾਂ ਦੇ ਜਿਹੜੇ ਨੋਟਿਸ ਲਗਾਏ ਗਏ ਨੇ?
ਅੱਜ ਅਸੀਂ ਇੱਥੇ ਇੱਕ ਤੁਸੀਂ ਦੇਖ ਹੀ ਰਹੇ ਹੋ ਕਿ ਸ਼ੰਭੂ ਹੈ ਜੋ ਕਾਫੀ ਉਹਨਾਂ ਦੇ NDPS ਦੇ ਪਰਚੇ ਨੇ ਅਤੇ ਉਹਦੇ ਤੇ ਅੱਜ ਅਸੀਂ ਉਹਦੇ ਘਰੇ ਜਿਹੜਾ ਜੋ ਕੰਪੀਟੈਂਟ ਅਥਾਰਟੀ ਉਹਦੀ ਪ੍ਰਾਪਰਟੀ ਜਿਹੜਾ ਆਪਣਾ ਘਰ ਹੈਗਾ ਉਹਨੂੰ ਫਰੀਜ਼ ਕਰਨ ਵਾਸਤੇ ਨੋਟਿਸ ਲਾਇਆ ਹੈ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ ਜੀ?
ਦੇਖੋ, ਲੋਕਾਂ ਨੂੰ ਅਪੀਲ ਇਹੀ ਕਰਦੇ ਹਾਂ ਵੀ ਜਿਹੜਾ ਇਹ ਨਸ਼ਾ ਵੇਚਦਾ ਵਾ ਕੋਈ ਵੀ, ਉਹਦੀ ਬੇਖੌਫ ਹੋ ਕੇ, ਬੇਝਿਜਕ ਹੋ ਕੇ ਪੰਜਾਬ ਪੁਲਿਸ ਨੂੰ, ਸਾਨੂੰ ਧੂਰੀ DSP, SHO Dhuri, ਇਹਨਾਂ ਨੂੰ ਇਨਫੋਰਮੇਸ਼ਨ ਦੇਣ, ਤਾਂ ਜੋ ਜਿਹੜੀ ਜਵਾਨੀ ਆ ਪੰਜਾਬ ਦੀ, ਤੁਹਾਨੂੰ ਪਤਾ ਵੀ ਇਹ ਬੜਾ ਕਈ ਘਰਾਂ ਦਾ ਬਹੁਤ ਬੁਰਾ ਹਾਲ ਹੈ, ਜੋ ਕਿ ਨੌਜਵਾਨ ਜਿਹੜਾ ਨਸ਼ਿਆਂ 'ਚ ਫਸ ਚੁੱਕੇ ਨੇ, ਉਹਨਾਂ ਨੂੰ ਅਸੀਂ ਤਾੜਨਾ ਵੀ ਕਰਦੇ ਹਾਂ ਨਸ਼ਾ ਸਮਗਲਰਾਂ ਨੂੰ ਵੀ ਤੁਹਾਨੂੰ ਜੇਲ੍ਹ ਤਾਂ ਅਸੀਂ ਭੇਜਾਂਗੇ ਹੀ ਭੇਜਾਂਗੇ, ਜਿਹੜਾ ਤੁਸੀਂ ਨਸ਼ਿਆਂ ਤੋਂ ਜਿਹੜੀ ਇਹ ਪ੍ਰਾਪਰਟੀ ਬਣਾਈ ਆ ਗੈਰ ਕਾਨੂੰਨੀ, ਉਹਨੂੰ ਢਾਵਾਂਗੇ ਵੀ ਅਤੇ ਜਿਹੜਾ ਉਹਨੂੰ ਫਰੀਜ਼ ਕਰਕੇ ਉਹਨੂੰ ਜਿਹੜੀ ਕੁਰਕੀ ਵੀ ਕਰਾਂਗੇ। Thank you, ਜੈ ਹਿੰਦ।